ਤੁਹਾਡਾ ਰਾਜ ਸੀ ਕਦੇ ਹੋਮ ਦਾ, ਤੁਹਾਡਾ ਰਾਜ ਸੀ ਕਦੇ ਹੋਮ ਦਾ, ਅਫਗਾਨਿਸਤਾਨ ਤੋਂ ਪਾਰ। ਜਿਹੜੇ ਸਾਬ ਨਾਲ ਭਈਏ ਆ ਗਏ, ਜਿਹੜੇ ਸਾਬ ਨਾਲ ਭਈਏ ਆ ਗਏ, ਇਹ ਬਣ ਜਾਣਾ ਬਿਹਾਰ। ਤੁਸੀਂ ਸੁੱਤੇ ਪਏ ਪੰਜਾਬੀਓ, ਤੁਸੀਂ ਸੁੱਤੇ ਪਏ ਪੰਜਾਬੀਓ, ਬਹੁਤੇ ਸੌਂ ਜਾਂਦੇ ਪੈੱਗ ਮਾਰ। ਤੁਹਾਡੀ ਮਿੱਟੀ ਸੋਨੇ ਵਰਗੀ, ਤੁਹਾਡੀ ਪੈਲੀ ਸੋਨੇ ਵਰਗੀ ਹੋ, ਤੁਹਾਡੀ ਪੈਲੀ ਸੋਨੇ ਵਰਗੀ, ਫਿਰੇ ਦੱਬਣ ਨੂੰ ਸਰਕਾਰ। ਮਾਂ ਨੂੰ ਨਾ ਵੇਚੋ ਪੰਜਾਬੀਓ, ਮਾਂ ਨੂੰ ਨਾ ਵੇਚੋ ਪੰਜਾਬੀਓ, ਖਾਤਰ ਕੋਠੀ ਕਾਰ। ਉਹ ਜਿਹੜਾ ਤੁਹਾਨੂੰ ਜਗਾਵਦਾ ਹੈ, ਜਿਹੜਾ ਤੁਹਾਨੂੰ ਜਗਾਵਦਾ, ਉਹਨੂੰ ਕਹਿੰਦੇ ਓ ਗੱਦਾਰ। ਜਦੋਂ ਮਰ ਜੇ ਤੁਸੀਂ ਪਿੱਟਦੇ, ਜਦੋਂ ਮਰ ਜੇ ਤੁਸੀਂ ਪਿੱਟਦੇ, ਆਖੋ ਕੌਣ ਦਾ ਪਹਿਰੇਦਾਰ। ਜਿਹੜੇ ਜਿਉਂਦੇ ਉਹਨਾਂ ਦੀ ਕਦਰ ਕਰੋ, ਜਿਹੜੇ ਜਿਉਂਦੇ ਉਹਨਾਂ ਦੀ ਕਦਰ ਕਰੋ, ਉਹਨਾਂ ਨਾਲ ਖੜੋ ਮੇਰੇ ਯਾਰ। ਏਕੇ ਵਿੱਚ ਬਰਕਤਾਂ ਹੁੰਦੀਆਂ, ਏਕੇ ਵਿੱਚ ਬਰਕਤਾਂ ਹੁੰਦੀਆਂ, ਏਕੇ ਵਿੱਚ ਬਰਕਤਾਂ ਹੁੰਦੀਆਂ, ਨਹੀਂ ਓ ਖਾਲੀ ਜਾਂਦਾ ਵਾਰ। ਵੈਰੀ ਸਿਰ ਤੇ ਚੜ੍ਹ ਕੇ ਆ ਗਏ, ਵੈਰੀ ਸਿਰ ਤੇ ਚੜ੍ਹ ਕੇ ਆ ਗਏ, ਹੁਣ ਕਰਦੇ ਆਰ ਜਾਂ ਪਾਰ। ਆਪਾਂ 10 ਗੁਰੂਆਂ ਦੇ ਪੁੱਤ ਹਾਂ, ਆਪਾਂ 10 ਗੁਰੂਆਂ ਦੇ ਪੁੱਤ ਹਾਂ, ਸਿੱਧੂਆ ਮੰਨਣੀ ਨਹੀਂ ਓ ਹਾਰ, ਆਪਾਂ ਮੰਨਣੀ ਨਹੀਂ ਓ ਹਾਰ। ਸੋ ਮਿਹਰਬਾਨੀ, ਸ਼ੁਕਰੀਆ।